ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ। ਉਮੀਦ ਕਰਦੀ ਹਾਂ ਸਾਰੇ ਠੀਕ ਹੋ, ਤੰਦਰੁਸਤ ਹੋ, ਆਪਣਾ ਖਿਆਲ ਰੱਖਦੇ ਪਏ ਹੋ ਤੇ ਮੈਂ ਵੀ ਬਿਲਕੁਲ ਠੀਕ ਹੈ ਜੀ। ਅੱਜ ਆਪਣੀ ਵੀਡੀਓ ਜੀ ਭੈਣਾਂ ਦੇ ਲਈ ਹੋਣ ਜਾ ਰਹੀ ਹੈ ਕਿ ਮੈਂ ਸੂਟਾਂ ਦੀ ਲਈ ਵੀਡੀਓ ਲੈ ਕੇ ਆਈ ਹਾਂ। ਮੈਨੂੰ ਇਹ ਹੈ ਕਿ ਮੇਰੇ ਕੋਲ ਜੋ ਸਟਾਕ ਪਿਆ ਮੈਂ ਉਸ ਨੂੰ ਕਲੀਅਰ ਕਰ ਦਿਆਂ, ਨੈਕਸਟ ਬਾਰੇ ਮੈਂ ਕੁਝ ਸੋਚ ਨਹੀਂ ਸਕਦੀ। ਸੋ ਤੁਹਾਡੇ ਲਈ ਬੈਨੀਫਿਟ ਇਹ ਹੈ ਕਿ ਤੁਹਾਨੂੰ ਇਹ ਸਾਰਾ ਸਟਾਕ ਹੈ ਜਿਹੜਾ ਵੀ ਮੇਰੇ ਕੋਲ ਪਿਆ, ਮੈਂ ਬਹੁਤ ਵਧੀਆ ਡਿਸਕਾਊਂਟ ਤੇ ਦੇ ਰਹੀ, ਮਤਲਬ ਮੈਂ ਇਸ 'ਚੋਂ ਕੋਈ ਪ੍ਰੋਫਿਟ ਨਹੀਂ ਲੈ ਰਹੀ ਹਾਂ। ਮੈਂ ਤੁਹਾਨੂੰ ਹੋਰ ਵੀ ਡਿਸਕਾਊਂਟ ਕਰਕੇ ਸਾਰੇ ਸੂਟ ਹੈ ਜਿਹੜੇ ਇਹ ਦੇ ਰਹੀ ਹਾਂ, ਕਿਉਂਕਿ ਮੇਰਾ ਵੀ ਕੋਈ ਸੂਟਾਂ ਵਿੱਚ ਜ਼ਿਆਦਾ ਮਾਰਜਨ ਨਹੀਂ ਹੁੰਦਾ, ਸੋ ਜ਼ਿਆਦਾ ਨਾ ਸੋਚਿਆ ਕਰੋ ਮੇਰਾ ਇਹ, ਕਿਉਂਕਿ ਸੂਟ ਬਹੁਤ ਸਸਤੇ ਨੇ, ਮੇਰਾ ਮਾਰਜਨ ਬਹੁਤਾ ਨਹੀਂ ਹੁੰਦਾ, ਮੇਰਾ ਬਹੁਤ ਘੱਟ ਮਾਰਜਨ ਹੁੰਦਾ। ਤੇ ਇਹ ਵਾਲੇ ਸੂਟਾਂ ਨੂੰ ਆਪਾਂ ਕਲੀਅਰ ਕਰਨ ਤੋਂ ਬਾਅਦ ਸਟਾਕ ਫਿਰ ਆਪਾਂ ਨਵਾਂ ਫਰੈਸ਼ ਸਟਾਕ ਲੈ ਕੇ ਆਉਣਾ ਨਹੀਂ ਲੈ ਕੇ ਆਉਣਾ, ਆਪਾਂ ਨੈਕਸਟ ਕਿਸੇ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ, ਜਾਂ ਤੁਹਾਨੂੰ ਮੈਂ ਇੱਕ ਪੇਜ ਜਾਂ YouTube ਦਾ ਨਵਾਂ ਇੱਕ ਚੈਨਲ ਕ੍ਰੀਏਟ ਕਰਕੇ ਮੈਂ ਇੱਥੇ ਸ਼ੇਅਰ ਕਰ ਦੂੰਗੀ ਤੁਹਾਨੂੰ ਸਾਰਿਆਂ ਨੂੰ। ਤੁਸੀਂ ਉੱਥੇ ਕਲਿੱਕ ਕਰਕੇ ਉਸ ਲਿੰਕ ਨੂੰ ਤੁਸੀਂ ਮੇਰੇ ਜਾਂ ਨਵੇਂ ਚੈਨਲ ਦੇ ਉੱਪਰ ਵਿਜ਼ਿਟ ਕਰ ਸਕਦੇ ਹੋ। ਮੈਂ ਉਸ ਵੀਡੀਓ ਦਾ ਲਿੰਕ ਹੈ ਜਿਹੜਾ ਇੱਥੇ ਸ਼ੇਅਰ ਕਰ ਦੂੰਗੀ ਤੇ ਤੁਸੀਂ ਮੇਰੀਆਂ ਵੀਡੀਓਜ਼ ਇੰਸਟਾ ਤੇ ਦੇਖ ਸਕਦੇ ਹੋ ਸੂਟਾਂ ਵਾਲੀਆਂ, ਜਾਂ ਨਵੇਂ ਚੈਨਲ ਤੇ ਦੇਖ ਸਕਦੇ ਹੋ। ਜੇ ਤੁਹਾਨੂੰ ਲੱਗਦਾ ਹੈ, ਕਈ ਬਹੁਤ ਸਾਰੇ ਕਮੈਂਟ ਆਏ ਸੀ ਕਿ ਤੁਸੀਂ ਸੂਟਾਂ ਦੀਆਂ ਵੀਡੀਓ ਨਾ ਬੰਦ ਕਰਿਓ, ਬਹੁਤ ਸਾਰੀਆਂ ਮੇਰੀਆਂ ਭੈਣਾਂ ਕਹਿੰਦੀਆਂ ਕਿ ਤੁਸੀਂ ਸੂਟਾਂ ਦੀ ਵੀਡੀਓ ਨਾ ਬੰਦ ਕਰਿਓ, ਅਸੀਂ YouTube ਤੇ ਬੜੇ ਕੰਫਰਟੇਬਲ ਹੋ ਕੇ ਸੂਟ ਦੇਖਦੇ ਹਾਂ ਤਸੱਲੀ ਨਾਲ ਤੇ ਫਿਰ ਸਾਨੂੰ ਆਸਾਨੀ ਹੁੰਦੀ ਹੈ ਨਾ, ਅਸੀਂ ਇੰਸਟਾ ਨਹੀਂ ਚਲਾਉਂਦੇ। ਤਾਂ ਮੈਂ ਉਹਨਾਂ ਦੇ ਧਿਆਨ 'ਚ ਰੱਖਦੀ ਹੋਈ ਵੀ ਆਪਾਂ ਅੱਗੇ ਡਿਸੀਜਨ ਲਵਾਂਗੇ ਕਿ ਆਪਾਂ ਨੂੰ ਸੂਟ ਇੱਥੇ ਹੀ ਦਿਖਾਣੇ ਚਾਹੀਦੇ ਆ, ਪਰ ਮੈਂ ਇੱਥੇ ਨਹੀਂ ਦਿਖਾਉਂਗੀ ਕਿਉਂਕਿ ਇਹ ਮੇਰਾ ਚੈਨਲ ਹੈ ਜਿਹੜਾ, ਇਸ ਦੀ ਇੱਕ ਹੋਰ ਛਵੀ ਹੈ। ਇਹਦੇ ਉੱਪਰ ਮੈਂ ਆਪਣਾ ਇਸ ਨੂੰ ਬਿਜ਼ਨਸ ਅਕਾਊਂਟ ਨਹੀਂ ਬਣਾ ਸਕਦੀ ਹਾਂ, ਇਸ ਮਤਲਬ ਬਿਜ਼ਨਸ ਦੇ ਵਿੱਚ ਇਸ ਨੂੰ ਕਨਵਰਟ ਨਹੀਂ ਕਰ ਸਕਦੀ ਹਾਂ। ਉਸ ਦੇ ਲਈ ਇੱਕ ਅਲੱਗ ਚੈਨਲ ਮੈਂ ਕ੍ਰੀਏਟ ਕਰ ਸਕਦੀ ਹਾਂ, ਉਸ ਚੈਨਲ ਨੂੰ ਮੈਂ ਇੱਥੇ ਸ਼ੇਅਰ ਕਰ ਦੂੰਗੀ, ਜਾਂ ਜਿਵੇਂ ਵੀ ਆਪਾਂ ਨੂੰ ਠੀਕ ਲੱਗਿਆ ਆਪਾਂ ਨੈਕਸਟ ਕਿਸੇ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ ਕਿ ਆਪਾਂ ਅੱਗੇ ਕੱਪੜੇ ਕੰਟੀਨਿਊ ਕਰਦੇ ਹਾਂ ਕੱਪੜਿਆਂ ਦਾ ਕੰਮ ਜਾਂ ਨਹੀਂ ਕਰਦੇ ਹਾਂ। ਸੋ ਮੇਰੇ ਕੋਲ ਜਿੰਨਾ ਪਿਆ ਜੀ ਸਟਾਕ ਤੇ ਉਹ ਮੈਂ ਕਲੀਅਰ ਕਰਨ ਜਾ ਰਹੀ ਹਾਂ। ਸਾਰੇ ਜਣੇ ਆਪਣੀ ਇਨਕੁਆਇਰੀ ਕਰ ਲਿਓ। ਇੱਕ ਜੀ WhatsApp number screen ਦੇ ਉੱਪਰ ਹੋਏਗਾ, ਤੁਹਾਨੂੰ ਦੇਖਣ ਨੂੰ ਮਿਲੇਗਾ, ਤੁਸੀਂ WhatsApp ਦੇ ਉੱਪਰ ਜਾ ਕੇ ਇਨਕੁਆਇਰੀ ਕਰ ਸਕਦੇ ਹੋ ਸੂਟਾਂ ਦੇ ਬਾਰੇ। ਤੇ ਨਾਲ ਨਾਲ ਤੁਹਾਨੂੰ ਨੀਚੇ ਜੋ ਇੱਕ ਸਾਈਡ ਦੇ ਉੱਪਰ ਨੀਚੇ ਉੱਪਰ WhatsApp ਔਰ ਨੀਚੇ ਜਿਹੜਾ ਹੈ ਮੇਰੀ Instagram ਦੀ ਆਈਡੀ ਮੈਂਸ਼ਨ ਰਹੇਗੀ, ਤੁਸੀਂ ਉੱਥੇ ਵਿਜ਼ਿਟ ਕਰ ਸਕਦੇ ਹੋ। ਜੋ ਇੰਸਟਾ ਤੇ ਨਹੀਂ ਜਾਂਦੇ ਆ, ਬਹੁਤ ਸਾਰਿਆਂ ਨੂੰ ਇੰਸਟਾ ਯੂਜ਼ ਨਹੀਂ ਕਰਨਾ ਆਉਂਦਾ, ਤਾਂ ਉਹ ਕਹਿ ਦਿੰਦੇ ਆ ਕਿ ਅਸੀਂ ਸਾਡੇ ਲਈ ਉਹਨਾਂ ਲਈ ਉੱਪਰ ਜੀ WhatsApp number ਹੈ, ਆਪਣੀ ਇਨਕੁਆਇਰੀ ਤੁਸੀਂ WhatsApp ਤੇ ਕਰ ਸਕਦੇ ਹੋ। ਨੰਬਰ ਹੈ ਜਿਹੜਾ ਸੇਵ ਕਰ ਲਿਓ, ਉਸ ਤੋਂ ਬਾਅਦ WhatsApp ਦੇ ਉੱਪਰ ਇਹਨਾਂ ਦੀ ਇਨਕੁਆਇਰੀ ਕਰ ਲਿਓ। ਤੇ ਚਲੋ ਜੀ ਹੁਣ ਆਪਾਂ ਦੇਖਦੇ ਹਾਂ ਅੱਜ ਦੇ ਸੂਟ, ਕੁਝ ਨਵੇਂ ਆਏ ਹੋਏ ਆ ਤੇ ਕੁਝ ਮੇਰੇ ਕੋਲੇ ਜੋ ਪਹਿਲਾਂ ਵਾਲਾ ਸਟਾਕ ਹੈ ਉਹਦੇ ਵਿੱਚ ਕਲਰ ਨਵੇਂ ਆ ਗਏ ਸੀਗੇ, ਤੇ ਆਪਾਂ ਉਹਨਾਂ ਨੂੰ ਸਾਰੇ ਸੂਟਾਂ ਨੂੰ ਤੁਹਾਡੇ ਨਾਲ ਹੁਣ ਕਰਦੇ ਹਾਂ ਅਨਰੈਪਿੰਗ। ਆਜੋ ਜੀ। ਹਾਂਜੀ, ਸਭ ਤੋਂ ਪਹਿਲਾਂ ਆਪਣਾ ਆ ਜਾਂਦਾ ਜੀ ਇਹ ਆਰਕੰਡੀ। ਆਰਕੰਡੀ ਆਪਾਂ ਦੇਖ ਲੈਂਦੇ ਆ ਸਾਰਿਆਂ ਨੂੰ ਪਹਿਲਾਂ। ਇੱਧਰ ਆਪਣੇ ਥੈਲੇ ਦੇ ਵਿੱਚ ਕੁਝ ਆਪਣੇ ਜਿਹੜੇ ਪਏ ਹੋਣੇ ਆ ਪੈਕ ਕਰਨ ਲਈ ਰੱਖੇ ਹੈਗੇ, ਕਿਉਂਕਿ ਇਹਨਾਂ ਦੇ ਕੋਰੀਅਰ ਕਰਵਾਉਣੀ ਹੈ ਮੈਂ। ਕੁਝ ਇਹਨਾਂ ਦੇ ਵਿੱਚੋਂ ਕੋਰੀਅਰ ਨੇ, ਕੁਝ ਵੈਸੇ ਪੈਕ ਕਰਕੇ ਰੱਖੇ ਹੋਣੇ ਆ। ਆਪਾਂ ਸਭ ਤੋਂ ਪਹਿਲਾਂ ਦੇਖ ਲੈਂਦੇ ਆ ਆਰਕੰਡੀ ਵਾਲਾ।
ਆਰਕੰਡੀ ਵਾਲਾ ਐਕਚੁਅਲੀ ਦੂਸਰੇ ਪੋਲੀਥੀਨ ਦੇ ਵਿੱਚ ਅੰਦਰ ਹੈ, ਉਹ ਮੈਂ ਬਾਅਦ ਚ ਲੈ ਕੇ ਆਉਣੀ। ਤੇ ਚਲੋ ਜੀ, ਫਿਰ ਆਪਾਂ ਆਰਕੰਡੀ ਦੇ ਬਾਅਦ ਚ ਦੇਖਦੇ ਹਾਂ। ਆਰਕੰਡੀ ਦੇ ਤੁਸੀਂ ਪਹਿਲਾਂ ਵੀ ਵੀਡੀਓ 'ਚ ਦੇਖੇ ਆ ਹਨਾ, ਇਹਦੇ 'ਚ ਤਿੰਨ ਚਾਰ ਰੰਗ ਜੋ ਵੀ ਸੀਗੇ, ਮੈਂ ਪਿਕ ਲਗਾ ਦੂੰਗੀ ਅਗਰ ਮੇਰੇ ਕੋਲ ਉਹ ਬੁਟੀਕ ਤੇ ਚਲੇ ਗਏ ਹੋਏ ਤਾਂ। ਤੇ ਲਓ ਜੀ, ਹੁਣ ਆਪਾਂ ਆ ਜਾਂਦੇ ਲੇਲਨ ਦੇ ਸੂਟਾਂ ਤੇ। ਲੇਲਨ ਕਾਟਨ ਦਾ ਸੂਟ ਹੈ ਜੀ, ਫਰੋਜ਼ੀ ਕਲਰ ਹੈ ਆ ਇਹਦੇ ਵਿੱਚ ਪਿਆ ਹੋਇਆ, ਤੇ ਇਹਦੇ ਉੱਪਰ ਆਰੀ ਦਾ ਥ੍ਰੈਡ ਦਾ ਵਰਕ ਹੋਇਆ ਵਾ। ਬਹੁਤ ਪਿਆਰਾ ਕਨਸੈਪਟ ਹੈ, ਤੁਸੀਂ ਪਹਿਲਾਂ ਵੀ ਦੇਖਿਆ ਨਾ। ਸਾਰੇ ਸੂਟ ਨਹੀਂ ਮੈਂ ਹੁਣ ਤੁਹਾਨੂੰ ਖੋਲ ਕੇ ਦਿਖਾਉਂਗੀ ਇੱਥੇ ਵੀਡੀਓ ਦੇ ਵਿੱਚ, ਕਿਉਂਕਿ ਪਹਿਲਾਂ ਇਹਦੇ ਉੱਪਰ ਮੈਂ ਦੋ ਵਾਰ ਵੀਡੀਓ ਬਣਾ ਚੁੱਕੀ ਹਾਂ। ਤੁਹਾਨੂੰ ਜਿਹੜੇ ਨੂੰ ਵੀ ਇਹ ਸੂਟ ਦੇ ਬਾਰੇ ਪ੍ਰੋਪਰ ਪਿਕ ਜਾਂ ਵੀਡੀਓ ਇਹਦੀ ਚਾਹੀਦੀ ਹੋਈ ਤਾਂ ਤੁਹਾਨੂੰ WhatsApp ਦੇ ਉੱਪਰ ਮਿਲ ਜੂਗੀ ਇਸ ਦੀ ਪ੍ਰੋਪਰ ਪਿਕ, ਪ੍ਰੋਪਰ ਜਾਣਕਾਰੀ, ਹਨਾ। ਇਹਦੇ ਨਾਲ ਆ ਹੈਗੀ ਹੈ ਜੀ ਬਾਟਮ। ਅੱਛਾ, ਹੁਣ ਤੁਹਾਨੂੰ ਮੈਂ ਇੱਕ ਗੱਲ ਹੋਰ ਕਲੀਅਰ ਕਰਦਾ, ਇਹਦੇ ਵਿੱਚ ਤੁਸੀਂ ਕਹੋਗੇ ਕਿ ਦੋਨਾਂ ਦਾ ਥੋੜਾ ਜਿਹਾ ਫਰਕ ਲੱਗਦਾ, ਕਲਰ ਦਾ ਫਰਕ ਨਹੀਂ ਜੀ, ਇਹਦੇ ਨਾਲ ਦੀ ਲਾਈਨਿੰਗ ਸ਼ਰਟ ਦੇ ਨੀਚੇ ਲੱਗੇਗੀ, ਸਲਵਾਰ ਦੇ ਉੱਪਰ ਜਾਂ ਪਲਾਜ਼ੋ ਜਾਂ ਇਹਨੂੰ ਆਪਾਂ ਬਾਟਮ ਦੇ ਉੱਪਰ ਕੋਈ ਲਾਈਨਿੰਗ ਨਹੀਂ ਲੱਗੇਗੀ। ਇਹ ਪਿਓਰ ਲੇਲਨ ਕਾਟਨ ਦਾ ਬਾਟਮ ਹੈ। ਇਹ ਕਮੀਜ਼ ਹੈ ਜਿਹੜਾ, ਕਮੀਜ਼ ਦੇ ਨੀਚੇ ਇਹਦੇ ਨਾਲ ਦੀ ਲਾਈਨਿੰਗ ਹੋ ਕੇ ਇਹ same to same as it ਹੋ ਜਾਣਗੇ। ਇਹ ਹੈ ਜੀ ਇਹਦੇ ਨਾਲ ਇਹ ਵਾਲਾ ਦੁਪੱਟਾ। ਦੁਪੱਟਾ ਇਸ ਦਾ ਤੁਸੀਂ ਪਹਿਲਾਂ ਵੀ ਦੇਖਿਆ, ਕਈ ਨਵੇਂ ਵਿਊਵਰਸ, ਨਵੀਆਂ ਭੈਣਾਂ ਆਈਆਂ ਹੋਣੀਆਂ, ਉਹਨਾਂ ਦੇ ਲਈ ਮੈਂ ਇਹ ਤੁਹਾਨੂੰ ਦੁਪੱਟਾ ਦਿਖਾ ਦਿੰਨੀ ਹਾਂ ਇੱਕ ਵਾਰ। ਬਹੁਤ ਜ਼ਿਆਦਾ ਪਿਆਰਾ ਸੂਟ ਹੈ। ਜਿੰਨਿਆਂ ਵੀ ਮੇਰੀਆਂ ਭੈਣਾਂ ਨੇ ਪਹਿਲਾਂ ਇਹ ਸੂਟ ਬੁੱਕ ਕੀਤਾ, ਉਹਨਾਂ ਕੋਲ ਪਹੁੰਚਿਆ ਤਾਂ ਉਹਨਾਂ ਨੇ ਫੀਡਬੈਕ ਬਹੁਤ ਜ਼ਿਆਦਾ ਸੋਹਣਾ ਦਿੱਤਾ, ਉਹਨਾਂ ਨੂੰ ਬਹੁਤ ਪਸੰਦ ਆਇਆ। ਤੇ ਇਹ ਜੀ ਟਸਲਸ ਵਾਲੇ ਇਹਦੇ ਨਾਲ ਦੁਪੱਟੇ ਆ, ਡਿਜੀਟਲ ਪ੍ਰਿੰਟ ਦਾ ਦੁਪੱਟਾ ਰਹੂਗਾ ਤੇ ਲੇਲਨ ਦੇ ਵਿੱਚ ਹੀ ਦੁਪੱਟਾ ਜੀ, ਲੇਲਨ ਕਾਟਨ ਦਾ ਹੀ ਦੁਪੱਟਾ ਹੈ। ਪੈਟਰਨ ਇਸ ਦਾ ਬਹੁਤ ਖੂਬ ਹੈ, ਬਹੁਤ ਜ਼ਿਆਦਾ ਸੋਹਣਾ ਹੈ, ਬਹੁਤ ਪਿਆਰਾ ਕਨਸੈਪਟ ਹੈ। ਇਹ ਤੁਸੀਂ ਦੇਖ ਲਓ ਕੁਝ ਇਸ ਤਰ੍ਹਾਂ। ਐਕਚੁਅਲੀ ਮੈਂ ਨਾ ਕੈਮਰਾ ਹੱਥ ਦੇ ਨਾਲ ਹੋਲਡ ਕੀਤਾ। ਹਾਂਜੀ, ਤੇ ਆ ਹੈਗੇ ਆ ਜੀ ਆਪਣੇ ਡਿਜੀਟਲ ਪ੍ਰਿੰਟ ਦਾ ਦੁਪੱਟਾ, ਲੇਲਨ ਦੇ ਵਿੱਚ ਹੈ, ਬਹੁਤ ਸੋਹਣਾ ਹੈਗਾ ਤੇ ਬੜੀ ਪਿਆਰੀ ਇਹਦੀ ਲੁੱਕ ਹੈਗੀ, ਸੂਟ ਨੂੰ ਚਾਰ ਚੰਦ ਲਗਾਉਂਦਾ ਇਹ ਦੁਪੱਟਾ। ਅੱਛਾ ਜੀ, ਇਹ ਹੈ ਟੈਸਲਸ ਇਹਦੇ ਲੱਗੇ ਹੋਏ ਆ ਜਿਹੜੇ, ਪਲੇਨ ਬਾਟਮ ਰਹੂਗਾ, ਲੇਲਨ ਦੇ ਵਿੱਚ ਬਾਟਮ ਰਹੂਗਾ ਤੇ ਲੇਲਨ ਕਾਟਨ ਦੇ ਵਿੱਚ ਹੀ ਇਹਦਾ ਸ਼ਰਟ ਦਾ ਸਟਾਫ ਰਹੂਗਾ। ਬਹੁਤ ਜ਼ਿਆਦਾ ਸੌਫਟ ਹੈ ਜੀ, ਸਮੂਥ ਹੈ। ਸ਼ਰਟ ਦੇ ਨੀਚੇ ਲਾਈਨਿੰਗ ਦੀ ਲੋੜ ਪੈਂਦੀ ਹੈ, ਲਾਈਨਿੰਗ ਕਿਉਂਕਿ ਇਹ ਪਤਲਾ ਥੋੜਾ ਜਿਹਾ ਹੁੰਦਾ ਤੇ ਵੈਸੇ ਵਾਸ਼ ਤੋਂ ਬਾਅਦ ਗਫ ਹੋ ਜਾਂਦਾ, ਬਟ ਆਪਾਂ ਲਾਈਨਿੰਗ ਲਵਾ ਹੀ ਲੈਂਦੇ ਕਿਉਂਕਿ ਵਰਕ ਵਾਲਾ ਸੂਟ ਹੈ, ਥੋੜਾ ਪਾਰਟੀ ਵੇਅਰ ਸੂਟ ਹੈ ਤੇ ਆਪਾਂ ਇਸ ਨੂੰ ਲਾਈਨਿੰਗ ਨਾਲ ਹੀ ਸਟਿਚ ਕਰਵਾਉਂਦੇ ਹਾਂ। ਕੱਲੇ ਕਮੀਜ਼ ਕਮੀਜ਼ ਤੇ ਲੱਗ ਜੂਗੀ। ਇਹ ਇਹਦੇ ਵਿੱਚ ਫਰੋਜ਼ੀ ਕਲਰ ਹੈ ਜੀ। ਹੁਣ ਆਪਾਂ ਇਹਦੇ ਵਿੱਚ ਰੰਗਾਂ ਦੀ ਗੱਲ ਕਰ ਲੈਂਦੇ ਆ ਜਿਹੜੇ ਆਲ ਓਵਰ ਨੇ। ਪਹਿਲਾਂ ਮੈਂ ਤੁਹਾਨੂੰ ਆਲ ਓਵਰ ਸੂਟ ਦਿਖਾ ਦਿੰਨੀ ਆ, ਜਿਹੜੇ ਮੈਚਿੰਗ ਹੋਣਗੇ ਇਹਦੇ ਵਿੱਚ ਮੈਂ ਉਹ ਦਿਖਾਣੀ। ਸੇਮ ਉਹੀ ਹੈ ਜੀ ਕਨਸੈਪਟ ਇਹੀ ਵਾਲਾ, ਪਰ ਇਹਦੇ ਚ ਕਲਰ ਆ ਜਾਂਦਾ ਹੈਗਾ ਬੇਬੀ ਪਿੰਕ, ਪੀਚ ਵਰਗਾ ਬੇਬੀ ਪਿੰਕ ਹੈ ਪੂਰਾ। ਆਪਾਂ ਇਹਨੂੰ ਬੇਬੀ ਪਿੰਕ ਨਹੀਂ ਕਹਿ ਸਕਦੇ ਹਾਂ, ਪਿੰਕ ਪੀਚ ਦਾ ਇਹ ਕੰਬੀਨੇਸ਼ਨ ਜਾਂ ਇਹਦੇ ਨਾਲ ਵੀ ਬਾਟਮ ਸੇਮ ਰਹੇਗੀ ਤੇ ਦੁਪੱਟਾ ਵੀ ਇਹਦੇ ਨਾਲ ਡਿਜੀਟਲ ਪ੍ਰਿੰਟ ਵਾਲਾ ਰਹੇਗਾ। ਜਿਹਨੂੰ ਪਸੰਦ ਹੈ WhatsApp ਕਰ ਲਿਓ, ਮੈਂ ਦੁਪੱਟਾ, ਇਹਦੀ ਬਾਟਮ, ਇਹਦੀ ਸ਼ਰਟ ਦੀ ਪ੍ਰੋਪਰ ਵੀਡੀਓ ਜਾਂ ਪਿਕ ਤੁਹਾਨੂੰ WhatsApp ਦੇ ਉੱਪਰ ਸੈਂਡ ਕਰ ਦੂੰਗੀ। ਬਹੁਤ ਜ਼ਿਆਦਾ ਪਿਆਰਾ ਕਲਰ ਹੈ, ਨਵਾਂ ਕਲਰ ਆਇਆ ਹੋਇਆ ਜੀ ਇਹਦੇ ਵਿੱਚ। ਇੱਕ ਆ ਜਾਂਦਾ ਇਹਦੇ ਵਿੱਚ ਜੀ ਲੈਮਨ ਯੈਲੋ, ਇਹ ਵੀ ਸੇਮ ਉਹੀ ਸਟਾਫ ਹੈ ਜੀ, ਲੇਲਨ ਕਾਟਨ ਹੈ, ਉਹੀ ਆਰੀ ਥ੍ਰੈਡ ਵਰਕ ਰਹੇਗਾ। ਕੋਈ ਇਹਦੇ ਵਿੱਚ ਕੱਲੇ ਰੰਗ ਦਾ ਫਰਕ ਹੈ ਜੀ, ਕਿਸੇ ਸਟਾਫ ਦਾ ਨਹੀਂ ਫਰਕ, ਕੋਈ ਡਿਜ਼ਾਈਨ ਦਾ ਨਹੀਂ ਫਰਕ, ਸਿਰਫ ਕਲਰ ਦਾ ਫਰਕ ਹੈ। ਇਸ ਦੇ ਨਾਲ ਵੀ ਜਿਹੜੀ ਬਾਟਮ ਹੈ ਬਿਲਕੁਲ ਇਸ ਦੀ ਪਲੇਨ ਰਹੇਗੀ, ਬਿਲਕੁਲ ਪਲੇਨ ਬਾਟਮ ਰਹੇਗੀ, ਲੈਮਨ ਯੈਲੋ ਸ਼ੇਡ ਹੈ ਇਸ ਦਾ। ਇਸ ਦੇ ਨਾਲ ਵੀ ਡਿਜੀਟਲ ਦਾ ਦੁਪੱਟਾ ਰਹੂਗਾ, ਬਹੁਤ ਜ਼ਿਆਦਾ ਪਿਆਰਾ ਦੁਪੱਟਾ ਹੈ, ਯੈਲੋ ਬਾਰਡਰ ਰਹੇਗਾ ਉਸ ਦਾ, ਉਹੀ ਟਸਲਸ ਰਹਿਣਗੀਆਂ ਸੇਮ ਟੂ ਸੇਮ। ਕਿਉਂਕਿ ਜੇ ਮੈਂ ਫਿਰ ਤੋਂ ਖੋਲਿਆ ਤੇ ਵੀਡੀਓ ਫਿਰ ਬਹੁਤ ਲੰਬੀ ਹੋ ਜਾਣੀ। ਅੱਛਾ, ਇਹ ਇਹ ਸਾਰੇ ਇਹ ਯੈਲੋ ਵਾਲੇ ਹੈ ਜੀ, ਇਹ ਆਰਡਰ ਬੁੱਕ ਹੋਇਆ ਵਾ ਆਪਣਾ। ਤੇ ਹੁਣ ਆਪਾਂ ਜੇ ਗੱਲ ਕਰੀਏ, ਅੱਛਾ, ਇਹ ਸੇਮ ਪਿੰਕ ਔਰ ਪੀਚ, ਇਹਦੀ ਮੈਂ ਤੁਹਾਨੂੰ ਦੁਪੱਟਾ ਵੀ ਦਿਖਾ ਦਿੰਨੀ ਆ। ਇਹ ਜਿਹੜਾ ਪਿੰਕ ਵਾਲਾ ਹੈ, ਇਹ ਇਸ ਦਾ ਦੁਪੱਟਾ ਹੈ ਜੀ, ਬਹੁਤ ਜ਼ਿਆਦਾ ਪਿਆਰਾ ਦੁਪੱਟਾ ਹੈ ਇਹ। ਇਹਦਾ ਬੇਸ ਵੀ ਪਿੰਕ ਰਹੇਗਾ। ਇਹਦੇ ਵਿੱਚ ਡਾਟਸ ਹੁੰਦੇ ਆ ਜਿਹੜੇ ਜੀ, ਡਾਟਸ ਦੇ ਨਾਲ ਦਾ ਇਹ ਟੈਸਲਸ ਤੇ ਬਾਰਡਰ ਹਾਈਲਾਈਟ ਰਹੇਗਾ, ਕਿਉਂਕਿ ਸ਼ਰਟ ਦੇ ਵਿੱਚ ਇਸ ਤਰ੍ਹਾਂ ਡਾਟਸ ਨੇ ਜਿਹੜੇ ਉਹ ਇਹਦੇ ਨਾਲ ਦੇ ਨੇ। ਸੋ ਦੁਪੱਟਾ ਜਿਹੜਾ ਬਾਰਡਰ ਹੈ ਉਹ ਹਾਈਲਾਈਟ ਰਹੇਗਾ ਉਹਨਾਂ ਦੇ ਡਾਟਸ ਨਾਲ ਦਾ। ਤੇ ਹੁਣ ਆਪਾਂ ਕੰਟਰਾਸਟ ਦੀ ਗੱਲ ਕਰ ਲੈਂਦੇ ਆ। ਕੰਟਰਾਸਟ ਦੇ ਵਿੱਚ ਆ ਆ ਜਾਂਦਾ ਜੀ ਮਸਟਰਡ, ਇਹਦਾ ਆਫ ਵਾਈਟ ਬੇਸ ਰਹੇਗਾ, ਆਰੀ ਵਰਕ ਲੇਲਨ ਕਾਟਨ ਸਟਾਫ ਹੈ, ਬਹੁਤ ਜ਼ਿਆਦਾ ਪਿਆਰਾ ਹੈ। ਇਹਦੇ ਨਾਲ ਜਿਹੜੀ ਬਾਟਮ ਹੈ ਉਹ ਮਸਟਰਡ ਰਹੇਗੀ ਤੇ ਇਹ ਮਸਟਰਡ ਕੰਟਰਾਸਟ ਦਾ ਦੁਪੱਟਾ ਰਹੇਗਾ, ਮਸਟਰਡ ਬਾਟਮ ਹੈ ਇਹਦੇ ਨਾਲ ਤੇ ਇਹ ਇਹਦਾ ਦੁਪੱਟਾ। ਜਿਹਨੂੰ ਇਹ ਪਸੰਦ ਆਉਂਦਾ ਹੈ ਤਾਂ ਮੈਨੂੰ WhatsApp ਕਰ ਲਿਓ, ਮੈਂ ਪ੍ਰੋਪਰ ਇਹਦੀ ਪਿਕ ਬਾਟਮ ਦੀ, ਇਹਦੀ ਦੁਪੱਟੇ ਦੀ ਤੇ ਸੂਟ ਦੀ ਤੁਹਾਨੂੰ ਫੋਟੋ ਹੈ ਜਿਹੜੀ ਉਹ ਸੈਂਡ ਕਰ ਦੂੰਗੀ। ਇਹਦੇ ਵਿੱਚ ਦੂਸਰਾ ਕਲਰ ਆ ਜਾਂਦਾ ਜੀ, ਇਹੀ ਆਫ ਵਾਈਟ ਬੇਸ ਹੈ, ਸੇਮ ਉਹੀ ਲੇਲਨ ਕਾਟਨ ਦੇ ਉੱਪਰ ਆਰੀ ਥ੍ਰੈਡ ਦਾ ਵਰਕ ਹੋਇਆ ਵਾ। ਇਹਦੇ ਨਾਲ ਜਿਹੜੀ ਬਾਟਮ ਹੈ ਮੈਰੂਨ ਕਲਰ ਦੀ ਹੈ ਤੇ ਇਹਦੇ ਨਾਲ ਦੁਪੱਟਾ ਹੈ ਜਿਹੜਾ ਉਹ ਵੀ ਬਿਲਕੁਲ ਮੈਰੂਨ ਕਲਰ ਦੇ ਵਿੱਚ ਮੈਰੂਨ ਬਾਰਡਰ ਦੇ ਨਾਲ ਡਿਜੀਟਲ ਪ੍ਰਿੰਟ ਦਾ ਲੇਲਨ ਦਾ ਦੁਪੱਟਾ ਰਹੇਗਾ, ਸੇਮ ਉਹੀ ਕਨਸੈਪਟ। ਤੇ ਇਹ ਆ ਜਾਂਦਾ ਜੀ peacock shade, off white base ਰਹੇਗਾ, ਸੇਮ ਉਹੀ ਥ੍ਰੈਡ ਵਰਕ ਆਰੀ ਦਾ ਤੇ ਇਹਦੇ ਨਾਲ ਜਿਹੜੀ ਪੀਕੌਕ ਬਾਟਮ ਰਹੇਗੀ ਤੇ ਦੁਪੱਟਾ ਜਿਹੜਾ ਇਹ ਪੀਕੌਕ ਟੈਸਲਸ ਨੇ ਇਸ ਤੇ, ਤੇ ਇਹਦੇ ਬਾਰਡਰ ਹੈ ਜਿਹੜਾ ਪੀਕੌਕ ਰਹੇਗਾ ਤੇ ਇਹਦੇ ਨਾਲ ਬਾਟਮ ਹੈ ਪੀਕੌਕ ਸ਼ੇਡ ਰਹਿਣ ਵਾਲੀ ਹੈ। ਤੇ ਉਸ ਤੋਂ ਬਾਅਦ ਜੀ ਆਪਾਂ ਦੇਖ ਲੈਂਦੇ ਹਾਂ ਹੁਣ ਜਾਰਜੱਟ ਤੇ ਵਿਸਕੋਸ ਤੇ। ਹਾਂਜੀ, ਤੇ ਆ ਆ ਜਾਂਦਾ ਜੀ ਜਾਰਜੱਟ ਦੇ ਵਿੱਚ, ਵਿਸਕੋਸ ਜਾਰਜੱਟ ਦੇ ਵਿੱਚ। ਇਹਦੇ ਨਾਲ ਚੈੱਕ ਵਾਲੀ ਟੈਬੀ ਦੇ ਦੁਪੱਟੇ ਨੇ ਟਾਈ ਡਾਈ ਦੇ ਤੇ ਨਾਲ ਇਹਦੇ ਕਈ tabby lining ਲੱਗੀ ਹੋਈ ਹੈ ਪਿਓਰ ਵਾਲੀ। ਇਹਦੇ ਵਿੱਚ ਚੈੱਕ ਵਾਲਾ tabby lining ਤੇ ਇਹਦੇ ਵਿੱਚ ਲਾਈਨਿੰਗ ਹੈ, ਇਹ ਚੈੱਕ ਵਾਲੀ ਹੈ ਤੇ ਇਹ ਵੀ ਚੈੱਕ ਵਾਲਾ ਦੁਪੱਟਾ ਹੈ, ਇਸ ਦੇ ਨਾਲ ਵੀ ਚੈੱਕ ਵਾਲਾ ਦੁਪੱਟਾ ਹੈ। ਟਾਈ ਡਾਈ ਦੇ ਸੂਟ ਹੈ ਜੀ, ਦੁਪੱਟੇ ਵੀ ਇਹ ਡਿਜੀਟਲ ਡਾਈ ਰਹੇਗੀ ਇਹਦੇ ਉੱਪਰ। ਇਹਨਾਂ ਦੇ ਵਿੱਚੋਂ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਹਾਂ ਇੱਕ ਸੂਟ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਹੈ ਤੇ ਤੁਸੀਂ WhatsApp ਦੇ ਉੱਪਰ ਇਨਕੁਆਇਰੀ ਕਰ ਲਿਓ ਤੇ ਇਹਨਾਂ ਦੀ ਪ੍ਰੋਪਰ ਪਿਕ ਹੈ ਜਿਹੜੀ ਜਾਂ ਡਿਟੇਲ ਹੈ ਤੁਸੀਂ WhatsApp ਦੇ ਉੱਪਰ ਮੰਗਵਾ ਲਿਓ। ਇਹ ਜਿਹੜਾ ਸੂਟ ਹੈ ਜੀ ਬਿਲਕੁਲ ਇਹ ਪਿਓਰ ਵਿਸਕੋਸ ਦੀ ਜਾਰਜੱਟ ਹੈ, ਟਾਈ ਡਾਈ ਦਾ ਸੂਟ ਹੈ। ਇਹਦੇ ਨਾਲ ਸਭ ਤੋਂ ਪਹਿਲਾਂ ਦੁਪੱਟਾ ਦੇਖ ਲਈਏ, ਦੁਪੱਟਾ ਬਿਲਕੁਲ ਪਿਓਰ 'ਚ ਹੈ, ਟਾਈ ਡਾਈ ਦਾ ਦੁਪੱਟਾ ਹੈ।
ਇਸ ਤਰ੍ਹਾਂ ਡਿਜੀਟਲ ਡਾਈ ਕਰਵਾਈ ਹੋਈ ਹੈ ਇਸ ਨੂੰ। ਬਹੁਤ ਸੋਹਣਾ ਢਾਈ ਮੀਟਰ ਦਾ ਦੁਪੱਟਾ ਹੈ ਜੀ, ਖੁੱਲੇ ਵਰ ਦਾ, ਤੇ ਬਹੁਤ ਸੋਹਣੀ ਗ੍ਰੇਸ ਹੈ ਇਸ ਦੀ। ਹੁਣ ਆਪਾਂ ਇਹਦੀ ਬਾਟਮ ਤੇ ਸ਼ਰਟ ਦੀ ਗੱਲ ਕਰ ਲੈਂਦੇ ਹਾਂ। ਇਸ ਦੇ ਨਾਲ ਜਿਹੜਾ ਬਾਟਮ ਹੈ ਬਿਲਕੁਲ ਪਲੇਨ ਹੈ ਤੇ ਜਿਹੜੀ ਸ਼ਰਟ ਹੈ ਇਸ ਨੂੰ ਆਪਾਂ ਡਿਜੀਟਲ ਡਾਈ ਕਰਵਾਇਆ ਹੋਇਆ। ਇਹ ਕਮੀਜ਼ ਹੈ, ਇਹ ਇਸ ਦਾ ਦੁਪੱਟਾ ਹੈ ਤੇ ਇਹ ਇਸ ਦੀ ਬਾਟਮ ਹੈ। ਇਸ ਦੇ ਉੱਪਰ ਵਰਕ ਵੀ ਕਰਾ ਸਕਦੇ ਹੋ ਤੁਸੀਂ ਤੇ ਇਹਨੂੰ ਤੁਸੀਂ ਐਜ਼ it we wear ਕਰ ਸਕਦੇ ਹੋ, ਲੈਸਾਂ ਵਗੈਰਾ ਲਗਾ ਕੇ ਵੀ ਇਹਨਾਂ ਨੂੰ ਤੁਸੀਂ ਸਟਿਚ ਕਰਵਾ ਸਕਦੇ ਹੋ ਤੇ ਬਹੁਤ ਜ਼ਿਆਦਾ ਅਫੋਰਡੇਬਲ ਪ੍ਰਾਈਸ ਤੇ ਰਹਿਣ ਵਾਲੇ ਇਹ ਸਾਰੇ ਸੂਟ। ਇਹਨਾਂ 'ਚ ਤਿੰਨ ਰੰਗ ਨੇ, ਇੱਕ ਇਹ ਵਾਲਾ, ਇੱਕ ਇਹ ਆ ਗਿਆ ਜੀ ਤੇ ਇੱਕ ਇਹ ਆ ਗਿਆ। ਤੇ ਚਲੋ ਜੀ, ਹੁਣ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। I hope ਤੁਹਾਨੂੰ ਅੱਜ ਦਾ ਕਨਸੈਪਟ ਸਮਝ ਚ ਆ ਗਿਆ ਹੋਣਾ ਤੇ ਜਿਵੇਂ ਵੀ ਤੁਹਾਨੂੰ ਜੋ ਵੀ ਸੂਟ ਪਸੰਦ ਆਉਂਦਾ, ਤੁਸੀਂ ਆਪਣਾ ਜਿਹੜਾ ਆਰਡਰ ਹੈ ਉਹ ਬੁੱਕ ਕਰ ਸਕਦੇ ਹੋ ਜਾਂ ਤੁਸੀਂ ਇਸ ਦੇ ਬਾਰੇ ਇਨਕੁਆਇਰੀ WhatsApp ਦੇ ਉੱਪਰ ਜਾ ਕੇ ਲੈ ਸਕਦੇ ਹੋ ਤੇ ਸਕਰੀਨ ਦੇ ਉੱਪਰ WhatsApp number ਤੁਹਾਨੂੰ ਦੇਖਣ ਨੂੰ ਮਿਲੇਗਾ ਤੇ ਉੱਥੇ ਤੁਸੀਂ ਆਪਣੀ ਇਨਕੁਆਇਰੀ ਕਰ ਸਕਦੇ ਹੋ।